ਸ਼ਕਸ਼ੀਤ ਖਨੋਰੀ ਬਾਡਰ ਤੇ ਆਪਣੇ ਖੇਤਾਂ ਲਈ ਬੈਠੀ ਹੈ ਐਮਐਸਪੀ ਦੀ ਗਰੰਟੀ ਲਈ ਬੈਠੀ ਹੈ ਉਹ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਪਿਛਲੇ 17 ਦਿਨਾਂ ਤੋਂ ਮਰਨ ਵਰਤਨ ਤੇ ਬੈਠੇ ਹੋਏ ਆ ਉਹ ਕਿਹਦੇ ਲਈ ਬੈਠੇ ਨੇ ਉਹ ਸਾਡੇ ਲਈ ਬੈਠੇ ਨੇ ਉਹ ਸਾਡੇ ਖੇਤਾਂ ਲਈ ਬੈਠੇ ਨੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬੈਠੇ ਆ ਮੇਰੇ ਪੰਜਾਬੀ ਵੀਰੋ ਮੈਂ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦਾ ਸੈਂਟਰ ਗਵਰਨਮੈਂਟ ਨੂੰ ਪਤਾ ਲੱਗ ਸਕੇ ਵੀ ਜਗਜੀਤ ਸਿੰਘ ਡੱਲੇਵਾਲ ਇਕੱਲਾ ਨਹੀਂ ਬੈਠਾ ਉਹਦੇ ਨਾਲ ਸਾਰਾ ਪੰਜਾਬ ਬੈਠਾ ਹੈ ਤੇ ਜਿੰਨਾ ਕੁ ਸਮਾਂ ਤੁਸੀਂ ਮੇਰੇ ਪੰਜਾਬੀ ਵੀਰੋ ਸਮਾਂ ਕੱਢ ਕੇ ਜਾ ਸਕਦੇ ਹੋ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆਪਾਂ ਸਾਰੇ ਭੁਗਤੀਏ ਇਕੱਲੇ ਇਹ ਸਾਡੇ ਦਰਸ਼ਕਾਂ ਨੂੰ ਬੇਨਤੀ ਨਹੀਂ ਇਹ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਕਰਦੇ ਆ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਜਿਹੜੀਆਂ ਪਹਿਲੇ ਧਰਮ ਦੇ ਦੌਰਾਨ ਇਕੱਠੇ ਹੋ ਕੇ ਲੜਿਆ ਹੈ ਅੱਜ ਕੱਲਾ ਜਗਜੀਤ ਸਿੰਘ ਹੈ ਔਰ ਆਪਾਂ ਸਾਰਿਆਂ ਨੇ ਉਹਨਾਂ ਨੂੰ ਸਹਿਯੋਗ ਕਰਨਾ ਹੈ ਇੱਕ ਜਕਾਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਦੇ ਲਈ ਲਾਉਣਾ ਬੋਲੇ ਈਸੋ ਨਿਹਾਲ ਬਹੁਤ ਬਹੁਤ ਧੰਨਵਾਦ ਜੇ ਖੇਤ ਨਾ ਰਹੇ ਸਰਦਾਰ ਦਾ ਮਰੀਜ਼ ਹੁੰਦੇ ਹੋਏ ਵੀ ਅੱਜ ਮਰਨ ਵਰਤਨ ਤੇ ਬੈਠਾ ਭੁੱਖ ਹੜਤਾਲ ਕੀਤੀ ਹੋਈ ਹੈ 17ਵੇਂ ਦਿਨ ਦੇ ਵਿੱਚ ਮੇਰੇ ਵੀਰੋ ਅੱਜ ਉਹ ਹੜਤਾਲ ਪੁੱਜ ਗਈ ਹੈ ਸਾਡੀਆਂ ਧਵਾਵਾਂ ਨੇ ਸਰਦਾਰ ਜਗਜੀਤ ਸਿੰਘ ਢੱਲੇਵਾਲ